ਯਕੀਨ ਨਹੀਂ ਕਰਨਾ, ਬੱਕਰੀਆਂ ਨੇ ਸਾਨੂੰ ਇੱਕ ਟਾਈਮ ਸਾਡੇ ਤੇ ਜਮਾ ਜ਼ੀਰੋ ਲੈਵਲ ਸੀ, ਇਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ।
ਅੱਛਾ।
ਜਿੰਨਾ ਵੀ ਕਹੋ, ਜਿੰਨਾ ਵੀ ਕਹੋ ਮੇਰੇ ਘਰੇ ਬਣਿਆ ਹੋਇਆ ਜਾਂ ਜਿੰਨਾ ਵੀ ਮੈਂ ਬਣਾਇਆ, ਸਾਰਾ ਬੱਕਰੀਆਂ ਸਿਰ ਤੋਂ ਬਣਾਇਆ। ਬੱਕਰੀਆਂ ਦੇ ਸਿਰ ਤੋਂ ਬਈ ਆਪਾਂ ਸਾਰਾ ਕੁਝ ਬਣਾਇਆ, ਆਪਾਂ ਘਰ-ਬਾਰ ਪਾਇਆ, ਆਪਦਾ ਮੈਰਿਜ ਕਰਵਾਈ, ਦੋ ਭੈਣਾਂ ਵਿਆਹੀਆਂ, ਸਾਰੇ ਜਿੰਨੇ ਦੀ ਮੋਟੇ ਮੋਟੇ ਕੰਮ ਆਪਾਂ ਸਾਰੇ ਬੱਕਰੀਆਂ ਦੇ ਸਿਰ ਤੇ ਹੀ ਕਰਿਆ। ਥਾਂ ਲੈਤਾ, ਜਗ੍ਹਾ ਲੈ ਕੇ ਪਾਲੀ ਬਈ ਬੱਕਰੀਆਂ ਦੇ ਸਿਰ ਤੋਂ ਹੀ।
ਠੀਕ ਹੈ।
ਬੰਦੇ ਪਤਾ ਕੀ ਕਰਦੇ ਆ, ਵਿੱਚ ਬੰਦੇ ਜ਼ਿਆਦਾਤਰ ਵੀਡੀਓ ਦੇਖ ਕੇ ਸ਼ੌਂਕ ਜਾਗ ਜਾਂਦਾ ਬੰਦਿਆਂ ਨੂੰ।
ਹੂੰ।
ਉਹ ਸ਼ੌਂਕ ਜਾਗ ਜਾਂਦਾ, ਬੰਦੇ ਪਸ਼ੂ ਲੈ ਵੀ ਆਉਂਦੇ ਆ, ਪਰ ਉਹ 2-4 ਦਿਨ ਹੀ ਸਾਂਭਦੇ ਆ ਸ਼ੌਂਕ ਨਾਲ। ਇਦੋਂ ਬਾਅਦ ਕੀ ਉਹਨਾਂ ਦੀ ਦੇਖਭਾਲ ਕਰਨ ਨੂੰ ਹਟ ਜਾਂਦੇ ਆ।
ਹੂੰ। ਬਾਈ
ਇੱਕ ਦੋ ਬੱਕਰੀਆਂ ਕ੍ਰਾਸ ਕਰਾਈਆਂ ਸੀ, ਰਿਜ਼ਲਟ ਬੱਕਰੇ ਦਾ ਬਹੁਤ ਘੈਂਟ ਆ ਬਾਈ।
ਤੇ ਇਹਦਾ ਜਿਹੜਾ ਪਿਓ ਸੀ ਕਿਹੜੇ ਰੰਗ ਦਾ ਸੀ ਉਹ?
ਉਹ ਜਮਾਂ ਬਾਈ ਸਾਹ ਚਿੱਟਾ ਸੀਗਾ।
ਬਈ ਦੋਸਤੋ, ਇੰਦਗੜ੍ਹ ਮੇਲੇ ਦੇ ਵਿੱਚ ਆਪਾਂ ਖੜੇ ਹੋਏ ਆ ਤੇ ਇੱਕ ਨੌਜਵਾਨ ਨਾਲ ਮਿਲਾਉਣੇ ਆ ਤੁਹਾਨੂੰ। ਬਾਈ ਨੂੰ ਬੱਕਰੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਬੱਕਰੀਆਂ ਵੀ ਬਾਈ ਕੋਲੇ ਐ ਚੋਟੀ ਦੀਆਂ ਨੇ। ਕੀ ਹਾਲ ਨੇ ਵੀਰੇ?
ਠੀਕ ਠਾਕ ਬਾਈ, ਵਧੀਆ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ ਜੀ, ਵਧੀਆ, ਚੜ੍ਹਦੀ ਕਲਾ।
ਆਪਣਾ ਨਾਮ ਤੇ ਪਿੰਡ ਦੱਸ ਦਿਓ ਪਹਿਲਾਂ ਤਾਂ ਬਾਈ।
ਨਾਮ ਆਪਣਾ ਬਾਈ ਇਰਫਾਨ ਖਾਨ, ਪਿੰਡ ਭੂਤਨਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਆ ਬਾਈ। ਮਸ਼ਹੂਰ ਪਿੰਡ ਆ ਬਾਈ ਬਰਨਾਲੇ ਜ਼ਿਲ੍ਹੇ ਦਾ ਭੋਤਨਾ। ਤੇ ਬਾਈ ਕਿੰਨੇ ਸਾਲਾਂ ਤੋਂ ਸ਼ੌਂਕ ਆ ਬੱਕਰੀਆਂ ਦਾ?
ਆਪਾਂ ਨੂੰ ਬਾਈ ਸ਼ੌਂਕ ਹੈ 5-7 ਸਾਲ ਦਾ ਸ਼ੌਂਕ ਪਿਆ ਆਪਾਂ ਨੂੰ, ਪਹਿਲਾਂ ਹੈ ਨਹੀਂ ਸੀਗਾ ਜਾਣੀ ਦੀ।
ਠੀਕ ਆ। ਪਹਿਲਾਂ ਘਰੇ ਸੀਗੀਆਂ ਬੱਕਰੀਆਂ?
ਨਹੀਂ, ਪਹਿਲਾਂ ਆਪਣੇ ਜੱਦੀ ਪੁਸ਼ਤੀ ਨਹੀਂ ਸੀਗੀਆਂ ਬੱਕਰੀਆਂ, ਆਪ ਮੈਨੂੰ ਹੀ ਸ਼ੌਂਕ ਪਿਆ ਇਹਨਾਂ ਦਾ।
ਅੱਛਾ, ਤੁਸੀਂ ਲਿਆਂਦੀਆਂ। ਠੀਕ ਹੈ ਬਾਈ। ਪੜ੍ਹੇ ਲਿਖੇ ਕਿੰਨਾ ਬਾਈ ਤੁਸੀਂ?
ਮੈਂ ਬਾਈ 10ਵੀਂ ਪਾਸ ਹਾਂ, ਇਹ ਬਾਅਦ ਆਪਾਂ ਇਹ ਕਿੱਤੇ 'ਚ ਹੀ ਆ ਗਏ।
10ਵੀਂ ਪਾਸ। ਅੱਛਾ, ਪੜ੍ਹਾਈ ਕਰਕੇ ਫਿਰ ਇਹ ਸ਼ੌਂਕ ਕਿੱਥੋਂ ਪਿਆ ਤੁਹਾਨੂੰ?
ਇਹ ਸ਼ੌਂਕ ਆਪਣੇ ਗਵਾਂਢੀਆਂ ਦੇ ਬੱਕਰੀਆਂ ਰੱਖੀਆਂ ਹੋਈਆਂ ਸੀਗੀਆਂ, ਉਹਨਾਂ ਤੋਂ ਬਸ ਨਾਲ ਉਹਨਾਂ ਦੇ ਮੇਲਿਆਂ ਮੂਲਿਆਂ ਤੇ ਜਾਣਾ ਏ ਸ਼ੌਂਕ ਨਾਲ ਹੀ, ਜਦੋਂ ਪੜ੍ਹਦੇ ਛੋਟੇ ਹੁੰਦੇ ਉਹਨਾਂ ਨਾਲ ਜਾਂਦੇ ਜਾਂਦੇ ਹੀ ਬਸ ਸ਼ੌਂਕ ਪੈ ਗਿਆ ਆਪ ਨੂੰ, ਉੱਥੋਂ ਆਪਾਂ ਆਪ ਰੱਖ ਲਈਆਂ ਬੱਕਰੀਆਂ।
ਅੱਛਾ, ਹਾਂ, ਅੱਛਾ, ਹਾਂਜੀ। ਕੀ ਨਾਂ ਸੀ ਬਾਈ ਗਵਾਂਢੀ ਦਾ ਬਾਈ ਦਾ ਜਿੰਨਾ ਰੱਖੀਆਂ ਸੀ ਬੱਕਰੀਆਂ?
ਕਾਕਾ ਖਾਨ ਜੀ।
ਕਾਕਾ ਖਾਨ।
ਹਾਂਜੀ ਹਾਂਜੀ, ਉਹਨਾਂ ਨੂੰ ਦੇਖ ਕੇ ਆਪਾਂ ਨੂੰ ਸ਼ੌਂਕ ਪੈ ਗਿਆ।
ਉਹਨਾਂ ਨੂੰ ਦੇਖ ਕੇ ਤੁਹਾਨੂੰ ਸ਼ੌਂਕ ਪੈ ਗਿਆ। ਤੇ ਕਿੰਨੀਆਂ ਬੱਕਰੀਆਂ ਨੇ ਹੁਣ ਤੁਹਾਡੇ ਕੋਲੇ?
ਹੁਣ ਆਪਾਂ ਅੱਜ ਇਸ ਟਾਈਮ ਮੇਲੇ 'ਚ 20 ਕੁ ਨਾਗ ਲੈ ਕੇ ਆਏ ਆ, ਊਂ ਜਾਣੀ ਦੀ ਘਰੇ 25-30 ਪਸ਼ੂ ਰੱਖਦੇ ਆਪਾਂ।
ਠੀਕ ਹੈ। ਜਦੋਂ ਸ਼ੁਰੂਆਤ ਕੀਤੀ ਸੀ, ਪਹਿਲੀ ਵਾਰੀ ਘਰੇ ਬੱਕਰੀ ਲਿਆਂਦੀ ਸੀ, ਉਦੋਂ ਕਿੰਨੇ ਨਗ ਲਿਆਂਦੇ ਸੀ ਤੇ ਕਿੱਥੋਂ ਲਏ ਸੀ?
ਆਪਾਂ ਬਾਈ 5 ਨਾਗਾਂ ਤੋਂ ਸਟਾਰਟ ਕੀਤਾ ਸੀ ਕੰਮ ਇਹ।
ਹਾਂਜੀ।
ਉਹੀ 5 ਨਾਗ ਜਿਹੜੇ ਆਪਾਂ ਲਿਆਂਦੇ ਸੀ, ਆਪਾਂ ਆਪਦੇ ਚਾਚੇ ਤੋਂ ਹੀ ਲੈਤੇ ਸੀਗੇ।
ਅੱਛਾ, ਠੀਕ ਹੈ ਬਾਈ।
ਹਾਂ।
ਉਹਨਾਂ ਤੋਂ ਹੀ ਫਿਰ ਅੱਗੇ ਵਧਾਇਆ ਕੰਮ ਕਿ ਬਾਅਦ ਚ ਵੀ ਲਈਆਂ ਬੱਕਰੀਆਂ?
ਹਾਂ, ਨਹੀਂ ਨਹੀਂ ਬਾਈ, ਉਹਨਾਂ ਦੀ ਕੰਮ ਅੱਗੇ ਵਧਾਇਆ।
ਲਓ ਬਾਈ, ਬਹੁਤ ਵਧੀਆ ਗੱਲ ਆ ਬਾਈ ਨੇ ਹਨਾ, ਪੰਜ ਬੱਕਰੀਆਂ ਤੋਂ ਬਾਈ ਨੇ ਅੱਗੇ ਆਪਦਾ ਸ਼ੌਂਕ ਵਧਾਇਆ ਤੇ ਅੱਜ ਬਾਈ ਕੋਲੇ ਦੇਖ ਲਓ ਕਿੰਨੀਆਂ ਸੋਹਣੀਆਂ ਬੱਕਰੀਆਂ ਨੇ। ਬਾਈ ਜਿਹੜੀਆਂ ਪੰਜ ਬੱਕਰੀਆਂ ਲਈਆਂ ਸੀ ਉਹਨਾਂ ਚੋਂ ਕੋਈ ਹੈਗੀ ਆ ਵੱਡੀ ਬੱਕਰੀ ਜਿਹਦੇ ਦਿਖਾਇਓ ਬਾਈ ਫੜ ਕੇ ਵੱਡੀ ਬੱਕਰੀ ਜਿਹਦੇ ਤੋਂ ਅੱਗੇ ਨਸਲ ਬਣੀ ਆ ਹਨਾ।
ਹਾਂਜੀ ਹਾਂਜੀ, ਹੈਗੀਆਂ ਬਾਈ, ਦਿਖਾ ਦਿਓ।
ਆਹ ਹੁੰਦੀ ਆ ਬਾਈ ਗੱਲ, ਨਹੀਂ ਤਾਂ ਲੋਕ ਪੈਸੇ ਲਾ ਲਾ ਕੇ ਲੱਖ ਲੱਖ ਵਾਲੀ ਬੱਕਰੀ ਵੀ ਲੈ ਲੈਂਦੇ ਆ, ਪਰ ਅੱਗੇ ਨਸਲ ਨਹੀਂ ਤਿਆਰ ਕਰ ਸਕਦੇ। ਜਿਹੜੇ ਬੰਦੇ ਨੂੰ ਲਗਨ ਹੁੰਦੀ ਹੈ, ਸ਼ੌਂਕ ਹੁੰਦਾ, ਤਾਂ ਉਹ ਬਈ 2 4 5 ਬੱਕਰੀਆਂ ਤੋਂ ਵੀ ਨਸਲ ਤਿਆਰ ਕਰ ਲੈਂਦਾ।
ਆ ਲਈ ਗਗਨ, ਬੱਕਰੀਆਂ ਫੜ ਕੇ ਦਿਖਾ।
ਦੱਸਿਓ ਬਈ ਇਹ ਬੱਕਰੀ ਬਾਰੇ।
ਇਹ ਬੱਕਰੀ ਆਪਾਂ ਬਾਈ ਪਹਿਲੇ ਸੂਏ ਪੱਠ ਲਈ ਸੀ ਉਦੋਂ।
ਹਾਂਜੀ ਬਈ,
ਇਹਨਾਂ ਬੱਕਰੀਆਂ ਤੋਂ ਹੀ ਆਪਾਂ ਮਾਲ ਤਿਆਰ ਕੀਤਾ, ਜਾਣੀ ਦੀ ਆਪਣੇ ਮਾਲ 'ਚ ਹੁਣ ਅੱਜ ਦੇ ਸਮੇਂ ਇਹ ਸਭ ਤੋਂ ਪੁਰਾਣੀ ਬੱਕਰੀ ਇਹ ਆ।
ਠੀਕ ਹੈ। ਸਭ ਤੋਂ ਪੁਰਾਣੀ ਬੱਕਰੀ ਇਹ ਆ। ਕਿੰਨੇ ਸੂਏ ਲਾ ਗਈ ਤੁਹਾਡੇ ਕੋਲੇ?
ਇਹ ਬੱਕਰੀ ਆ, ਇਹ ਬਾਈ ਸੂਗੀ ਸੱਤਵੇਂ ਸੂਏ, ਛੇਵੇਂ ਸੱਤਵੇਂ ਸੂਏ ਹੋਊ।
ਅੱਛਾ, ਠੀਕ ਹੈ। ਤੇ ਬਈ ਰਿਜ਼ਲਟ ਇਹਨੇ ਕਿਵੇਂ ਦਾ ਕੱਢਿਆ?
ਰਿਜ਼ਲਟ ਬਾਈ ਇਹਦੀਆਂ ਹੁਣ ਅਸੀਂ ਪੱਠਾਂ ਦਿਖਾ ਦਿੰਨੇ ਇੱਥੇ, ਪੱਠਾਂ ਬਹੁਤ ਸੋਹਣੀਆਂ ਇਹਦੀਆਂ।
ਲਓ ਬਈ ਦਿਖਾ ਦਿਓ ਪੱਠਾ ਹਨਾ। ਪਹਿਲਾਂ ਬਈ ਬੱਕਰੀ ਦੇਖ ਲਓ, ਮੂੰਹ ਮੱਥੇ ਦੀ ਬਹੁਤ ਸੋਹਣੀ ਪੱਠ ਆ ਬਈ। ਤੇ ਜੇ ਆਪਾਂ ਗੱਲ ਕਰੀਏ ਰੰਗ ਦੀ ਤਾਂ ਜੈਡ ਬਲੈਕ ਆ, ਥਣ ਲੇਵੇ ਦੀ ਵੀ ਸਾਫ਼ ਆ ਬੱਕਰੀ ਹਨਾ। ਤੇ ਇਹਦੀਆਂ ਪੱਠਾਂ ਦਿਖਾਉਣੇ ਆ ਤੁਹਾਨੂੰ ਹੁਣ। ਲਓ ਬਈ, ਪਹਿਲਾਂ ਇਹਦੀਆਂ ਪੱਠਾਂ ਦਿਖਾਈ ਬਈ।
ਦਿਖਾਉਣੇ ਆ ਇੱਕ ਮਿੰਟ।
ਲਓ ਬਈ, ਬੱਕਰੀਆਂ ਬਾਈ ਕੋਲੇ ਸਾਰੀਆਂ ਹੀ ਚੰਗੀਆਂ ਨੇ ਤੇ ਬਾਈ ਕਹਿੰਦਾ ਵੀ ਇਹ ਸਭ ਤੋਂ ਪੁਰਾਣੀ ਬੱਕਰੀ ਆ ਆਪਣੀ।
ਹਾਂ, ਆਹ ਪੱਠਾਂ ਆ ਗਈਆਂ ਬਾਈ ਇਹ ਬੱਕਰੀ ਦੀ ਆਪਣੇ ਕੋਲੇ।
ਠੀਕ ਆ ਬਾਈ।
ਹਾਂ, ਇਹ ਬਾਈ ਫਰੈਸ਼ ਦੰਦ ਆ ਗਈ।
ਕਿੰਨੇ ਦੰਦ ਹੋ ਗਈ ਪੱਠ ਬਾਈ ਇਹ? ਫਰੈਸ਼ ਦੋ ਦੰਦ?
ਨਹੀਂ ਨਹੀਂ, ਜਮਾ ਖੀਰੀ ਪੱਠ ਆ।
ਅੱਛਾ, ਖੀਰੀ ਆ ਹਜੇ। ਠੀਕ ਹੈ ਬਾਈ। ਲਵਾਈ ਤਾਂ ਨਹੀਂ ਬਾਈ ਹਜੇ?
ਨਹੀਂ ਨਹੀਂ ਬਾਈ, ਹਜੇ ਨਹੀਂ।
ਲਓ ਬਾਈ, ਪੱਠ ਦੇਖੋ, ਆਪਦੀ ਮਾਂ ਨਾਲੋਂ ਵੀ ਸੋਹਣੀ ਆ ਪੱਠ ਹਨਾ। ਤੇ ਇਹਦਾ ਬਈ ਪਿਓ ਕਿਹੋ ਜਿਹਾ ਸੀ ਪੱਠ ਦਾ?
ਇਹਦਾ ਪਿਓ ਬਾਈ ਸ਼ਾਹ ਕਾਲਾ ਸੀਗਾ।
ਸ਼ਾਹ ਕਾਲਾ।
ਹਾਂ, ਉਹ ਆਪਾਂ ਸੇਲ ਕਰਤਾ ਸੀਗਾ।
ਠੀਕ ਹੈ ਬਾਈ। ਅੱਛਾ, ਹੋਰ ਵੀ ਦਿਖਾਇਓ ਬਾਈ ਬੱਕਰੀਆਂ ਹਨਾ।
ਹਾਂ,
ਵਧੀਆ ਲੱਗਿਆ, ਬਾਈ ਨੇ ਆਪਦੀ ਘਰ ਦੀ ਨਸਲ ਤਿਆਰ ਕੀਤੀ ਆ। ਆਹ ਦੇਖੋ ਬਾਈ, ਚਿੱਟੀ ਬੱਕਰੀ ਪੂਰੀ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਬਾਈ ਪਹਿਲੇ ਸੂਏ ਪੱਠ ਹੈਗੀ।
ਅੱਛਾ, ਠੀਕ ਹੈ ਬਾਈ।
ਚਾਰ ਦੰਦ ਆ ਗਈ ਫਰੈਸ਼। ਹਾਂ,
ਲਓ ਬਾਈ, ਪੂਰੀ ਚਿੱਟੀ ਪੱਠ ਆ ਤੇ ਚਿੱਟੀ ਅੱਖ ਦੇ ਵਿੱਚ ਆ ਹਨਾ। ਬੱਚੇ ਨੇ ਕਿਵੇਂ ਦੇ ਦਿੱਤੇ ਆ ਬਾਈ?
ਬੱਚੇ ਵੀ ਇਹਦੇ ਬਾਈ ਬਹੁਤ ਸੋਹਣੇ ਸੀ, ਪਰ ਬੱਚੇ ਹੁਣ ਇਸ ਟਾਈਮ ਘਰ ਨੇ, ਨਾਲ ਹੈ ਨਹੀਂ ਕਿ।
ਅੱਛਾ, ਕਿਹੜੇ ਰੰਗਾਂ ਦੇ ਵਿੱਚ ਦਿੱਤੇ ਸੀ ਇਹਨੇ ਬੱਕਰੇ?
ਬੱਚੇ ਬਹੁਤ ਸੋਹਣੇ ਆ ਇਹਦੇ ਮਗਰ ਦੋ ਪੱਠਾਂ ਨੇ। ਇਹਨੇ ਬਾਈ ਡੱਬੇ ਬੱਚੇ ਸੀ ਇਹਦੇ ਮਗਰ ਆਈ ਤੀ ਪਹਿਲੇ ਸੂਏ ਦੇ, ਦੋ ਪੱਠਾਂ ਸੀ ਇਹਦੇ ਮਗਰ ਡੱਬੀਆਂ।
ਅੱਛਾ, ਠੀਕ ਹੈ ਬਾਈ। ਅੱਛਾ, ਬਰੀਡਰ ਕਿਹੜਾ ਹੁਣ ਤੁਹਾਡੇ ਕੋਲ, ਕਿਹੜੇ ਰੰਗ ਦਾ?
ਬਰੀਡਰ ਬਾਈ ਆਪਣੇ ਕੋਲ ਦੋ ਆ, ਇੱਕ ਜੈਡ ਬਲੈਕ ਆ, ਇੱਕ ਮੱਖੀ ਚੀਨੇ ਵਿੱਚ।
ਹਾਂਜੀ, ਅੱਛਾ।
ਹਾਂ, ਬੱਚੇ ਆ ਦੋਨੇ ਬਰੀਡਰ ਵੀ ਦਿਖਾਵਾਂਗੇ।
ਲਓ ਬਈ, ਹੋਰ ਵੀ ਦਿਖਾ ਦਿਓ ਬੱਕਰੀਆਂ। ਬੱਕਰੀਆਂ ਬਾਈ ਕੋਲੇ ਸੋਹਣੀਆਂ ਨੇ, ਪ੍ਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਹਨਾ।
ਆ ਬੱਕਰੀਆਂ ਲਈ ਫੜ ਕੇ ਜੂਗੀ।
ਆਹ ਜੈਡ ਬਲੈਕ ਬੱਕਰਾ ਬਈ, ਆਹੀ ਬਰੀਡਰ ਆਪਣਾ?
ਇੱਕ ਆ ਬਾਈ ਆਪਣਾ ਬਰੀਡਰ।
ਇਹ ਕਿਹੜੇ ਬੱਕਰਿਆਂ ਚੋਂ ਬਈ, ਇਹ ਕਿਹੜੀ ਲਾਈਨ ਦਾ? ਲਓ ਜੀ ਦੇਖੋ ਹਨਾ, ਜੈਡ ਬਲੈਕ ਬੱਕਰਾ ਬਈ। ਕਿੰਨੇ ਦੰਦ ਹੋ ਗਿਆ ਬਈ ਇਹ?
ਇਹ ਬਾਈ 6 ਦੰਦ ਆ ਇਸ ਟਾਈਮ ਫਰੈਸ਼।
ਹਾਂਜੀ, ਅੱਛਾ
ਹਾਂ, ਸਿੱਗ ਦੇ ਦੰਦ ਨੇ, ਜਾਣੀ ਦੀ ਚੱਕੀ ਆ ਹਜੇ।
ਅੱਛਾ।
ਹਾਂ, 6 ਦੰਦ ਬੱਚਾ ਇਹ।
ਤੇ ਕੀ ਇਹ ਬੱਕਰੇ ਦੀ ਬਈ ਪਿੱਛੋਂ ਲਾਈਨ ਕਿਹੜੀ ਆ, ਘਰ ਦੇ ਜੰਮਿਆ ਕਿ ਲਿਆ ਸੀ ਤੁਸੀਂ?
ਇਹ ਬਾਈ ਆਪਾਂ ਬੱਚਾ ਮੁੱਲ ਲਿਆ ਸੀਗਾ, ਇਹ ਆਪਣੇ ਘਰ ਦਾ ਬੱਚਾ ਨਹੀਂਗਾ, ਇਹ ਮੁੱਲ ਲਿਆ ਸੀ।
ਅੱਛਾ
ਆਹ ਬੱਚਾ ਆਪਣੇ ਘਰ ਦਾ।
ਅੱਛਾ, ਇਹ ਘਰ ਦਾ ਮੱਖੀ ਚੀਨਾ ਆ ਗਿਆ ਜਿਹੜਾ ਹਨਾ।
ਹਾਂ, ਇਹ ਮੱਖੀ ਚੀਨਾ ਘਰ ਦਾ ਆ ਗਿਆ।
ਲਓ ਬਈ, ਬੱਕਰਾ ਬਹੁਤ ਸੋਹਣਾ ਬਾਈ ਦਾ ਹਨਾ, ਕੰਨ ਕੁੰਨ ਬਹੁਤ ਲੱਗਿਆ, ਨੱਕ ਮੂੰਹ ਦਾ ਦੇਖੋ ਕਿੰਨਾ ਸ਼ੌਕੀਨ ਆ ਬੱਚਾ। ਇਹਦਾ ਰਿਜ਼ਲਟ ਵੀ ਆਇਆ ਬੱਕਰੇ ਦਾ?
ਇਹ ਬਾਈ ਹਜੇ ਛੱਡਿਆ ਨਹੀਂ ਆਪਾਂ ਬੱਕਰੀਆਂ ਤੇ।
ਅੱਛਾ,
ਹਾਂ, ਇਹ ਫਰੈਸ਼ ਚਾਰ ਦੰਦ ਹੀ ਆ, ਹੁਣ ਮੂਹਰੇ ਕ੍ਰਾਸ ਕਰਾਵਾਂਗੇ ਆਪਾਂ ਇਹ ਤੋਂ ਬੱਕਰੀਆਂ।
ਠੀਕ ਹੈ ਬਾਈ।
ਇੱਕ ਦੋ ਬੱਕਰੀਆਂ ਕ੍ਰਾਸ ਕਰਾਈਆਂ ਸੀ, ਰਿਜ਼ਲਟ ਬੱਕਰੇ ਦਾ ਬਹੁਤ ਘੈਂਟ ਆ ਬਾਈ।
ਤੇ ਇਹਦਾ ਜਿਹੜਾ ਪਿਓ ਸੀ ਕਿਹੜੇ ਰੰਗ ਦਾ ਸੀ ਉਹ?
ਉਹ ਜਮਾਂ ਬਾਈ ਸਾਹ ਚਿੱਟਾ ਸੀਗਾ।
ਅੱਛਾ, ਤੇ ਮਾਂ ਬਾਈ
ਹਾਂ, ਮਾਂ ਬਾਈ ਇਹਦੀ ਡੱਬੀ ਸੀਗੀ।
ਹੈਗੀ ਆਪਣੇ ਕੋਲੇ ਹੁਣ?
ਹਾਂ ਬਾਈ, ਇਹਦੀ ਮਾਂ ਹੈਗੀ, ਆਪਾਂ ਮਾਂ ਤੁਹਾਨੂੰ ਦਿਖਾਉਣੇ ਆ।
ਦਿਖਾਇਓ ਬਈ, ਮਾਂ ਦਿਖਾਇਓ। ਬੱਕਰਾ ਬਈ ਬਹੁਤ ਸੋਹਣਾ ਤੁਹਾਡੇ।
ਇਹਦੀਆਂ ਭੈਣਾਂ ਵੀ ਆਪਣੇ ਕੋਲ ਬਾਈ, ਉਹ ਵੀ ਦਿਖਾਉਣੇ ਆ ਤੁਹਾਨੂੰ।
ਲਓ ਬਈ, ਲਬਾਨ ਬਹੁਤ ਆ ਬੱਕਰੇ ਦੀ ਹਨਾ। ਬਾਕੀ ਨੱਕ ਮੂੰਹ ਦਾ, ਸਿੰਗ ਦਾ ਸ਼ੌਕੀਨ ਆ ਬਈ ਪੂਰਾ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਬੱਕਰੇ ਦੇ। ਇਹਦੀ ਮਾਂ ਵੀ ਦਿਖਾਉਣੇ ਆ ਬਈ, ਇਹਦੀ ਮਾਂ ਦਿਖਾ ਦੀ ਪਹਿਲਾਂ ਤਾਂ। ਲਓ ਬਈ, ਰੰਗ ਬਹੁਤ ਸੋਹਣਾ, ਰੰਗ ਬਹੁਤ ਘੱਟ ਮਿਲਦਾ। ਤੇ ਆਹ ਇਹਦੀ ਮਾਂ ਬਈ ਦੇਖੋ ਹਨਾ, ਡੱਬੇ ਦੇ ਮੱਖੀ ਚੀਨੇ ਪ੍ਰਿੰਟ ਚ ਆ ਗਈ। ਲਓ ਬਈ, ਠੀਕ ਆ ਬਾਈ, ਕਿੰਨੇ ਬੱਚੇ ਦਿੱਤੇ ਸੀ ਇਹਨੇ ਇਹ ਸੂਏ ਜਿਹੜੇ ਬੱਚਾ?
ਇਹ ਸੂਏ 'ਚ ਬਾਈ ਇਹਨੇ ਤਿੰਨ ਬੱਚੇ ਦਿੱਤੇ ਸੀ।
ਅੱਛਾ।
ਦੋ ਪੱਠਾਂ ਸੀ, ਤੀਜਾ ਇਹ ਬੱਕਰਾ ਸੀਗਾ।
ਪੱਠਾਂ ਵੀ ਰੱਖ ਲਈਆਂ ਫਿਰ ਇਹਦੀਆਂ?
ਪੱਠਾਂ ਵੀ ਬਾਈ ਰੱਖ ਲਈਆਂ ਆਪਾਂ।
ਲੈ ਬਾਈ।
ਪੱਠਾਂ ਵੀ ਤੁਹਾਨੂੰ ਇਹਦੀਆਂ ਦਿਖਾਉਣੇ ਆ ਆਪਾਂ।
ਦਿਖਾਇਓ ਬਾਈ, ਪੱਠਾਂ ਵੀ ਦਿਖਾ ਦਿਓ। ਲਓ ਬਾਈ, ਤਿੰਨ ਬੱਚਿਆਂ ਚੋਂ ਸੀਗਾ ਇਹ, ਬਾਈ ਨੇ ਤਾਂ ਹੀ ਰੱਖਿਆ ਹਨਾ। ਆਜੋ ਪੱਠਾਂ ਵੀ ਦਿਖਾਉਣੇ, ਇੱਧਰ ਆ ਕੇ ਦਿਖਾ ਦਿੰਨੇ ਆਪਾਂ। ਲਓ ਜੀ, ਬਾਈ ਦੀਆਂ ਬੱਕਰੀਆਂ ਸਾਰੀਆਂ ਹੀ ਸੋਹਣੀਆਂ ਨੇ ਬਾਈ। ਦੇਖੋ ਬਾਈ, ਆਹੀ ਨੇ ਬਾਈ ਦੋਨੇ?
ਹਾਂ ਬਾਈ, ਆ ਇਹਦੀਆਂ ਭੈਣਾਂ ਆ ਗਈਆਂ।
ਲਓ ਬਾਈ, ਦੱਸੀ ਜਾਂਦੀਆਂ ਰੰਗ ਪੱਖੋਂ, ਕੁਆਲਿਟੀ ਪੱਖੋਂ।
ਆ ਇਹਦੀ ਬੱਕਰੀ ਦੀ ਭੈਣ ਆ ਗਈ।
ਅੱਛਾ।
ਆ ਗਾਹਾਂ ਉਹਦੀ ਧੀ ਆ, ਉਹ ਬੱਕਰੀ ਇਹਦੀ ਧੀ ਆ ਪੱਠ ਦੀ।
ਠੀਕ। ਅੱਛਾ ਅੱਛਾ।
ਹਾਂ, ਇਹ ਵੀ ਪਹਿਲੇ ਸੂਏ ਉਹਨੇ ਉਹ ਪੱਠ ਦਿੱਤੀ ਸੀਗੀ, ਹੁਣ ਦੁਬਾਰੇ ਆਪਣੇ ਕੋਲ ਸੂਈ ਵੀ ਹੈਗੀ।
ਠੀਕ ਹੈ।
ਉਹਦੀ ਇੱਕ ਭੈਣ ਆਪਾਂ ਸੇਲ ਕਰਤੀ ਸੀ ਬੱਕਰੇ ਦੀ, ਜਾਣੀ ਦੀ ਇੱਕ ਪੱਠ ਆਪਣੇ ਕੋਲੇ ਆ।
ਠੀਕ ਹੈ ਬਾਈ। ਅੱਛਾ।
ਹਾਂ।
ਬਾਈ, ਜਿਹੜੇ ਬੱਕਰੀਆਂ ਦੇ ਬੱਚੇ ਆ, ਕਿਵੇਂ ਵੇਚਦੇ ਹੋ ਤੁਸੀਂ?
ਹਾਂਜੀ।
ਘਰੋਂ ਹੀ ਵਿਕ ਜਾਂਦੇ ਆ ਜਾਂ ਮੰਡੀਆਂ ਮੁੰਡੀਆਂ ਤੇ ਲਿਜਾਂਦੇ ਹੋ?
ਬਾਈ ਆਪਣੇ ਕੋਲ ਤਾਂ ਘਰੇ ਹੀ ਵਿਕ ਜਾਂਦੇ ਆ।
ਕੀ ਰੇਟ ਦਾ ਬੱਚਾ ਦੇ ਦਿੰਦੇ ਹੋ 2 ਕੁ ਮਹੀਨਿਆਂ ਦਾ?
2 ਕੁ ਮਹੀਨਿਆਂ ਦਾ ਬਾਅਦ ਨਾਰਮਲ 15 ਜਾਂ 20 ਹਜ਼ਾਰ ਦਾ ਬਸ।
ਪੂਰਾ ਚੰਗਾ ਬੱਚਾ?
ਹਾਂ, ਚੰਗਾ ਬੱਚਾ ਪਲਿਆ ਪਿਆ।
ਪੱਠ ਵੀ ਦੇ ਦਿੰਦੇ ਹੋ ਕਿ ਬੱਕਰੇ ਹੀ ਦਿੰਦੇ ਹੋ ਬਾਈ?
ਜ਼ਿਆਦਾਤਰ ਤਾਂ ਬਾਈ ਆਪਾਂ ਬੱਕਰੀ ਸੇਲ ਕਰਦੇ ਹਾਂ, ਪੱਠਾਂ ਕਿਉਂਕਿ ਰੱਖ ਲੈਂਦੇ ਆਂਗੇ ਮਾਲ ਅੱਗੇ ਵਧਾਉਣ ਲਈ ਆਪਾਂ।
ਹਾਂਜੀ।
ਪੱਠਾਂ ਆਪਾਂ ਰੋਕ ਲੈਂਦੇ ਆਂਗੇ, ਬੱਕਰੇ ਜਾਣੀ ਦੀ ਸੇਲ ਕਰ ਦਿੰਦੇ ਆ। ਜੇ ਕੋਈ ਭਰਾ ਜਾਣੀ ਦੀ ਕੋਈ ਸ਼ੌਂਕ ਪੂਰਾ ਕਰਨ ਨੂੰ ਕੋਈ ਕਹਿੰਦਾ ਗਾ, ਉਦਾਂ ਇੱਕ ਦੋ ਪੱਠਾਂ ਸੇਲ ਵੀ ਕਰ ਦਈਦੀਆਂ।
ਅੱਛਾ। ਠੀਕ ਆ ਬਾਈ, ਤੇ ਜਿਹੜਾ ਬਾਈ ਆਪਣਾ ਮੋਬਾਈਲ ਨੰਬਰ ਆ ਉਹ ਵੀ ਦੱਸ ਦਿਓ ਜ਼ਰੂਰ ਹਨਾ।
9157514291।
ਠੀਕ ਆ ਬਾਈ, ਤੇ ਬਹੁਤ ਸੋਹਣੀਆਂ ਬਾਈ ਕੋਲੇ ਬੱਕਰੀਆਂ ਬਾਈ, ਕਿਸੇ ਨੇ ਲੈਣੀਆਂ, ਕੋਈ ਬੱਚਾ ਲੈਣਾ, ਬੱਕਰੀ ਹੈਗੀ ਕੋਈ ਸੇਲ ਇਹਨਾਂ ਚੋਂ?
ਹਾਂ ਬਾਈ, ਬੱਕਰੀਆਂ ਆਪਣੇ ਕੋਲ ਇਸ ਟਾਈਮ ਸੇਲ ਹੈਗੀਆਂ ਨੇ।
ਠੀਕ ਹੈ।
ਜੇ ਕਿਸੇ ਭਰਾ ਨੇ ਸ਼ੌਂਕ ਪੂਰਾ ਕਰਨਾ ਹੋਵੇ, ਆਪਾਂ ਬੱਕਰੀਆਂ ਦੇ ਵੀ ਦਿੰਦੇ ਹਾਂ।
ਬੱਕਰੀਆਂ ਬਾਈ ਸੇਲ ਕਰ ਦੂਗਾ, ਫੋਨ ਤੇ ਗੱਲ ਕਰ ਲਿਓ। ਭੋਤਨਾ ਪਿੰਡ ਆ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ ਬਾਈ। ਜਿਹੜੇ ਨੌਜਵਾਨ ਤੁਹਾਡੇ ਵਰਗੇ ਦੇਖ ਰਹੇ ਆ ਵੀਡੀਓ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਬਾਈ?
ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਬਾਈ ਵੀ ਆਪਦਾ ਕਿੱਤਾ ਸਭ ਤੋਂ ਬੈਟਰ ਆ, ਹਨਾ। ਆਪਦਾ ਇੱਥੋਂ ਐਵੇਂ ਵਿੱਚ ਬੰਦੇ ਕੀ ਕਰਦੇ ਆ ਕਿ ਆਪਦੇ ਕੰਮ ਨੂੰ ਲੋਕ ਵਧੀਆ ਕੰਮ ਹੀ ਨਹੀਂ ਮੰਨਦੇ। ਵਿੱਚ ਬੰਦੇ ਕਹਿੰਦੇ ਆ ਵੀ ਇਹ ਤਾਂ ਕੰਮ ਹੀ ਨਹੀਂ ਵਧੀਆ, ਇਹਦਾ ਜੀ ਬੱਕਰੀਆਂ ਚਾਰਦਾ, ਉਹ ਕਰਦਾ, ਜੋ ਕਰਦਾ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਬੰਦਾ ਸਿਰਫ ਮਿਹਨਤ ਕਰਨ ਵਾਲਾ ਚਾਹੀਦਾ ਕੰਮ ਤੇ। ਤੁਸੀਂ ਯਕੀਨ ਨਹੀਂ ਕਰਨਾ, ਬੱਕਰੀਆਂ ਨੇ ਸਾਨੂੰ ਇੱਕ ਟਾਈਮ ਸਾਡੇ ਤੇ ਜਮਾਂ ਜ਼ੀਰੋ ਲੈਵਲ ਸੀ, ਇਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ।
ਅੱਛਾ।
ਜਿੰਨਾ ਵੀ ਕਹੋ, ਜਿੰਨਾ ਵੀ ਕਹੋ ਮੇਰੇ ਘਰੇ ਬਣਿਆ ਹੋਇਆ ਜਾਂ ਜਿੰਨਾ ਵੀ ਮੈਂ ਬਣਾਇਆ, ਸਾਰਾ ਬੱਕਰੀਆਂ ਸਿਰ ਤੋਂ ਬਣਾਇਆ।
ਠੀਕ ਹੈ ਬਾਈ, ਕਿੰਨੇ ਸਾਲ ਹੋ ਗਏ ਤੁਹਾਨੂੰ ਬੱਕਰੀਆਂ ਦਾ ਕੰਮ ਕਰਦੇ?
ਮੈਨੂੰ ਬਾਈ 6 ਸਾਲ ਹੋ ਗਏ ਇਹ ਕੰਮ ਕਰਦੇ ਨੂੰ।
ਠੀਕ ਆ। ਮੰਨ ਲਓ ਬੱਕਰੀਆਂ ਨੇ ਗਰੀਬੀ ਚੱਕਤੀ ਹਨਾ?
ਗਰੀਬੀ ਚੱਕਤੀ ਬਾਈ, ਸਾਰੇ ਦੁੱਖ ਦੂਰ ਕਰਤੇ।
ਜਦੋਂ ਬਈ ਇਹ ਕੰਮ ਚ ਆਏ ਸੀ, ਘਰਦਿਆਂ ਨੇ ਉਦੋਂ ਰੋਕਿਆ ਟੋਕਿਆ ਨਹੀਂ, ਰਿਸ਼ਤੇਦਾਰਾਂ ਨੇ ਜਾਂ?
ਬਾਈ ਬਹੁਤ ਕੁਛ ਕਰਦੇ ਸੀ ਘਰ ਦੇ, ਕਹਿੰਦੇ ਤੂੰ ਕੀ ਕਰਨਾ, ਤੂੰ ਬੱਕਰੀਆਂ ਤੂੰ ਕਿੱਥੇ ਚਾਰ ਲੇਗਾ, ਤੂੰ ਪੜ੍ਹ ਲਿਖ ਲੈ, ਕੋਈ ਨੌਕਰੀ ਲੱਗ ਜਾਏਗਾ, ਕੋਈ ਹੋਰ ਕੰਮਕਾਰ ਕਰ ਲੈ, ਇੰਨੇ ਕਿੱਤੇ ਨੇ, ਤੂੰ ਬੱਕਰੀਆਂ 'ਚ ਕੀ ਲੈਣਾ।
ਹਾਂ। ਅੱਛਾ।
ਪਰ ਆਪਾਂ ਕਿਹਾ ਨਹੀਂ, ਕੋਈ ਚੱਕਰ ਨਹੀਂ, ਆਪਾਂ ਤਾਂ ਇਹੀ ਕੰਮ ਕਰਨਾ।
ਹੁਣ ਕੀ ਕਹਿੰਦੇ ਆ ਘਰਦੇ ਫਿਰ?
ਹੁਣ ਸਾਰੇ ਕਹਿੰਦੇ ਵੀ ਵਧੀਆ, ਜੇ ਤੂੰ ਇਹ ਕਿੱਤੇ ਲੱਗ ਗਿਆ ਤਾਂ ਆਪਾਂ ਅੱਜ ਆਹ ਦਿਨ ਦੇਖਣ ਨੂੰ ਮਿਲ ਗਏ, ਖਬਰਾਂ ਗਾਹਾਂ ਕੁਛ ਬਣਨਾ ਸੀ ਕਿ ਨਹੀਂ ਬਣਨਾ ਸੀਗਾ।
ਹਾਂ। ਅੱਛਾ ਬਾਈ, ਤੇ ਬਾਈ ਕੀ ਕੁਛ ਬਣਾਇਆ ਬੱਕਰੀਆਂ ਦੇ ਸਿਰ ਤੇ?
ਬੱਕਰੀਆਂ ਦੇ ਸਿਰ ਤੋਂ ਬਾਈ ਆਪਾਂ ਸਾਰਾ ਕੁਝ ਬਣਾਇਆ, ਆਪਾਂ ਘਰ-ਬਾਰ ਪਾਇਆ, ਆਪਦਾ ਮੈਰਿਜ ਕਰਵਾਈ, ਦੋ ਭੈਣਾਂ ਵਿਆਹੀਆਂ, ਸਾਰੇ ਜਿੰਨੇ ਦੀ ਮੋਟੇ ਮੋਟੇ ਕੰਮ ਆਪਾਂ ਸਾਰੇ ਬੱਕਰੀਆਂ ਦੇ ਸਿਰ ਤੇ ਹੀ ਕਰਿਆ। ਥਾਂ ਲੈਤਾ, ਜਗ੍ਹਾ ਲੈ ਕੇ ਪਾਲੀ ਬਾਈ ਬੱਕਰੀਆਂ ਦੇ ਸਿਰ ਤੇ ਹੀ।
ਠੀਕ ਹੈ। ਹੂੰ।
ਚਲੋ ਬਹੁਤ ਵਧੀਆ ਹਨਾ ਬਾਈ, ਖੁਸ਼ੀ ਹੋਈ ਬਾਈ ਤੁਹਾਨੂੰ ਮਿਲ ਕੇ। ਜਿਹੜਾ ਨੌਜਵਾਨ ਅੱਜ ਕੱਲ੍ਹ ਫਿਰਦੇ ਆ ਵਿਹਲੇ, ਬਾਈ ਤੋਂ ਸਿੱਖਿਆ ਲੈ ਕੇ ਬਾਈ ਕੰਮ ਕਰੋ। ਬੱਕਰੀਆਂ 'ਚ ਬਾਈ ਕਈ ਮੁੰਡੇ ਯਾਰ ਫੇਲ ਵੀ ਹੋ ਜਾਂਦੇ ਆ, ਕੀ ਕਾਰਨ ਸਮਝਦੇ ਹੋ ਤੁਸੀਂ?
ਬਾਈ ਫੇਲ ਤਾਂ ਇਹ ਗੱਲ ਐਂ ਹੋ ਜਾਂਦਾ, ਵਿੱਚ ਬੰਦੇ ਪਤਾ ਕੀ ਕਰਦੇ ਆ, ਵਿੱਚ ਬੰਦੇ ਜ਼ਿਆਦਾਤਰ ਵੀਡੀਓ ਦੇਖ ਕੇ ਸ਼ੌਂਕ ਜਾਗ ਜਾਂਦਾ ਬੰਦਿਆਂ ਨੂੰ। ਉਹ ਸ਼ੌਂਕ ਜਾਗ ਜਾਂਦਾ, ਬੰਦੇ ਪਸ਼ੂ ਲੈ ਵੀ ਆਉਂਦੇ ਆ, ਪਰ ਉਹ 2-4 ਦਿਨ ਹੀ ਸਾਂਭਦੇ ਆ ਸ਼ੌਂਕ ਨਾਲ। ਇਦੋਂ ਬਾਅਦ ਕੀ ਉਹਨਾਂ ਦੀ ਦੇਖਭਾਲ ਕਰਨ ਨੂੰ ਹਟ ਜਾਂਦੇ ਆ, ਘਰੇ ਬੰਨ੍ਹ ਕੇ ਫਿਰ ਉਹ ਬੰਦੇ ਫੇਲ ਹੋ ਜਾਂਦੇ ਆ ਬਾਈ। ਆਪਾਂ ਇਹ ਗੱਲ ਕਹਿੰਦੇ ਆ ਵੀ ਜੇ ਲਿਆਂਦੇ ਆ ਜਾਨਵਰ, ਉਹਨਾਂ ਨੂੰ ਸਾਂਭੋ। ਕੋਈ ਵੀ ਚੀਜ਼, ਅੱਜ ਆਪਾਂ ਕੋਈ ਵੀ ਚੀਜ਼ ਲੈਂਦੇ ਆ, ਕੋਈ ਜ਼ਮੀਨ ਲੈਂਦੇ ਆ, ਕੁਛ ਵੀ ਲੈਂਦੇ ਆ, ਉਹਦੇ ਇੱਕੋ ਲਗਤ ਆਪਾਂ ਨੂੰ ਪ੍ਰੋਫਿਟ ਨਹੀਂ ਹੁੰਦਾ। ਕੋਈ ਵੀ ਚੀਜ਼ ਆ, ਸੇਵਾ ਨਾਲ ਪ੍ਰੋਫਿਟ ਹੋਣਾ। ਜੇ ਆਪਾਂ ਸਾਂਭਾਂਗੇ ਚੀਜ਼ ਨੂੰ, ਦੇਖਭਾਲ ਕਰਾਂਗੇ, ਫੇਰ ਹੀ ਪ੍ਰੋਫਿਟ ਹੋਣਾ। ਬੰਦੇ ਐਂ ਕਹਿੰਦੇ ਵੀ ਆਪਾਂ ਅੱਜ ਆਹ ਚੀਜ਼ ਲਿਆਂਦੀ, ਆਪਾਂ ਨੂੰ ਕੱਲ੍ਹ ਨੂੰ ਇਹਦੇ ਚੋਂ ਪ੍ਰੋਫਿਟ ਹੋਵੇ, ਉਹ ਗੱਲਾਂ ਹੈ ਨਹੀਂ ਗੀਆਂ।
ਰਾਤੋਂ ਰਾਤ ਕਮਾਈ ਭਾਲਦੇ ਆ।
ਰਾਤੋਂ ਰਾਤ ਕਮਾਈ ਭਾਲਦੇ ਆ, ਉਹਦੇ ਕਰਕੇ ਬੰਦੇ ਫੇਲ ਹੋ ਜਾਂਦੇ ਆ।
ਤੁਸੀਂ ਆਪ ਚਾਰਦੇ ਹੋ ਬੱਕਰੀਆਂ?
ਹਾਂ ਬਾਈ, ਆਪ ਹੀ ਚਾਰਦੇ ਆ।
ਕਿੰਨੇ ਵਜੇ ਜਾਂਦੇ ਹੋ ਘਰੇ ਤੇ ਸ਼ਾਮ ਨੂੰ ਕਿੰਨੇ ਵਜੇ ਆਉਣੇ ਹੋ?
ਆਪਾਂ ਬਾਈ ਸੁਬਾਹ 9 ਵਜੇ ਬੱਕਰੀਆਂ ਬਾਹਰ ਲੈ ਜਾਂਦੇ ਆ, ਸ਼ਾਮ ਨੂੰ 7 ਵੀ ਵੱਜ ਜਾਂਦੇ, ਕਿਤੇ 8 ਵੀ ਵੱਜ ਜਾਂਦੇ ਆ। ਸ਼ਾਮ ਵਾਲਾ ਤਾਂ ਕਦੇ ਟਾਈਮ ਦੇਖੇ ਹੀ ਨਹੀਂ ਵੀ ਕਿੰਨੇ ਵੱਜ ਗਏ। ਜਦੋਂ ਐਨ ਇਹ ਰਾਣੀਆਂ ਐ ਕਹਿ ਦਿੰਦੀਆਂ ਵੀ ਹੁਣ ਧਰ ਲੈ ਮੋਢੇ ਤੇ ਪਰਨਾ, ਉਦੋਂ ਹੱਕੀ ਦੇ ਨਹੀਂ, ਹੱਕਦੇ ਨਹੀਂ।
ਅੱਛਾ।
ਜਦੋਂ ਐਨ ਇਹ
ਲੋਕ ਕਹਿ ਦਿੰਦੇ ਆ ਬਈ ਬੱਕਰੀਆਂ ਦਾ ਵਿਆਹ ਨਹੀਂ ਹੁੰਦਾ, ਤੁਹਾਡਾ ਫਿਰ ਵਿਆਹ ਸਹੁਰਿਆਂ ਨੇ ਕਿਹਾ ਨਹੀਂ ਮੁੰਡੇ ਦੇ ਬੱਕਰੀਆਂ ਰੱਖੀਆਂ?
ਇਹ ਤਾਂ ਬਾਈ ਕਹਿਣ ਦੀਆਂ ਗੱਲਾਂ, ਲੋਕਾਂ ਦੇ ਕਹਿਣ ਨਾਲ, ਲੋਕਾਂ ਦੀ ਜਿਹੜਾ ਬੰਦਾ ਪਰਵਾਹ ਕਰਦਾ, ਉਹ ਜ਼ਿੰਦਗੀ 'ਚ ਬੰਦਾ ਕਾਮਯਾਬ ਹੀ ਨਹੀਂ ਹੋ ਸਕਦਾ।
ਹਾਂ।
ਜਿਹੜਾ ਬੰਦਾ ਲੋਕਾਂ ਦੀਆਂ ਸੁਣਨ ਲੱਗ ਗਿਆ, ਲੋਕ ਤਾਂ ਬਹੁਤ ਕੁਝ ਕਹਿੰਦੇ ਆ, ਲੋਕ ਤਾਂ ਨਾ ਕਿਸੇ ਨੂੰ ਭੁੱਖੇ ਨੂੰ ਜਰਦੇ, ਨਾ ਕਿਸੇ ਨੂੰ ਰੱਜਦੇ ਨੂੰ ਜਰਦੇ ਆ। ਲੋਕਾਂ ਮਗਰ ਲੱਗ ਕੇ ਤਾਂ ਬੰਦੇ ਫੇਲ ਹੋ ਜਾਂਦੇ ਆ। ਮੇਰੇ ਤਾਂ ਸਹੁਰਿਆਂ ਨੇ ਰਿਸ਼ਤਾ ਹੀ ਮੇਰੀਆਂ ਬੱਕਰੀਆਂ ਦੇਖ ਕੇ ਕੀਤਾ।
ਅੱਛਾ, ਕਿਹੜੇ ਪਿੰਡ ਵਿਆਹਿਆ ਬਾਈ?
ਬਾਈ ਮੈਂ ਠੀਕਰੀ ਵਾਲਾ।
ਠੀਕਰੀ ਵਾਲਾ ਹਨਾ। ਚੱਲ ਵਧੀਆ ਗੱਲ ਆ ਬਾਈ, ਪ੍ਰਮਾਤਮਾ ਰੰਗ ਭਾਗ ਲਾਵੇ ਤੇਰੇ ਕੰਮ ਨੂੰ, ਬਹੁਤ ਤਰੱਕੀਆਂ ਕਰੇ। ਤੇ ਬਾਈ ਦੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।
Thank you.